ਜਲੰਧਰ ਵਿੱਚ ਟ੍ਰੈਫਿਕ ਦੀ ਸਮੱਸਿਆ ਲਗਾਤਾਰ ਵੱਧਦੀ ਜਾ ਰਹੀ ਹੈ। ਇਸ ਮੁਸ਼ਕਿਲ ਨੂੰ ਘੱਟ ਕਰਨ ਲਈ ਟ੍ਰੈਫਿਕ ਪੁਲਿਸ ਅਤੇ ਨਗਰ ਨਿਗਮ ਆਪਣੇ ਵੱਲੋਂ ਲਗਾਤਾਰ ਕੋਸ਼ਿਸ਼ ਕਰਦੇ ਦਿਖਾਈ ਦੇ ਰਹੇ ਨੇ, ਪਰ ਇਸ ਮੁਸ਼ਕਿਲ ਵਿੱਚ ਜਲੰਧਰ ਦੇ ਕੁਝ ਵੱਡੇ ਅਦਾਰੇ ਅਤੇ ਹਸਪਤਾਲ ਗਲਤ ਤਰੀਕੇ ਦੇ ਨਾਲ ਸੜਕਾਂ ਨੂੰ ਨਾਜਾਇਜ਼ ਪਾਰਕਿੰਗ ਕਰ ਹੋਰ ਵਾਧਾ ਕਰ ਰਹੇ ਨੇ। ਤਾਜ਼ਾ ਤਸਵੀਰ ਜਲੰਧਰ ਦੇ ਰੈੱਡ ਕਰਾਸ ਭਵਨ ਦੇ ਨੇੜੇ ਇੱਕ ਨਿੱਜੀ ਹਸਪਤਾਲ PGI ਦੀ ਸਾਹਮਣੇ ਆਈ ਹੈ, ਜਿੱਥੇ ਹਸਪਤਾਲ ਦੇ ਨਾਲ ਦੇ ਇਲਾਕੇ ਦੇ ਲੋਕ ਨਾਜਾਇਜ਼ ਤਰੀਕੇ ਦੇ ਨਾਲ ਹਸਪਤਾਲ ਵੱਲੋਂ ਸੜਕ ਤੇ ਕੀਤੀ ਪਾਰਕਿੰਗ ਕਰਕੇ ਬੇਹੱਦ ਪਰੇਸ਼ਾਨ ਹੋ ਰਹੇ ਨੇ। ਤਸਵੀਰਾਂ ਵਿੱਚ ਸਾਫ਼ ਦੇਖਿਆ ਜਾ ਸਕਦਾ ਹੈ ਕਿ ਕਿਵੇਂ ਹਸਪਤਾਲ ਵੱਲੋਂ ਆਪਣੀ ਪਾਰਕਿੰਗ ਹੋਣ ਦੇ ਬਾਵਜੂਦ ਸੜਕ ਨੂੰ ਪਾਰਕਿੰਗ ਦੇ ਤੌਰ ਤੇ ਇਸਤੇਮਾਲ ਕੀਤਾ ਜਾ ਰਿਹਾ ਹੈ। ਇਹ ਤਸਵੀਰ ਅੱਜ ਦੀ ਹੀ ਨਹੀਂ, ਬਲਕਿ ਰੋਜ਼ਾਨਾ ਇਹ ਦ੍ਰਿਸ਼ ਹਸਪਤਾਲ ਦੇ ਬਾਹਰ ਦਾ ਹੁੰਦਾ ਹੈ। ਇਸ ਬਾਰੇ ਜਦੋਂ ਨਗਰ ਨਿਗਮ ਦੇ ਤੇਹ ਬਾਜ਼ਾਰੀ ਵਿਭਾਗ ਦੀ ਸੁਪਰਡੈਂਟ ਮਨਦੀਪ ਸਿੰਘ ਨਾਲ ਗੱਲ ਕੀਤੀ ਗਈ ਤਾਂ ਉਹਨਾਂ ਕਿਹਾ ਹੈ ਕਿ ਉਹਨਾਂ ਦੇ ਵੀ ਧਿਆਨ ਵਿੱਚ ਕਈ ਸ਼ਿਕਾਇਤਾਂ ਆਈਆਂ ਨੇ। ਉਹਨਾਂ ਕਿਹਾ ਕਿ ਲੋਕਾਂ ਨੂੰ ਕਿਸੇ ਤਰੀਕੇ ਦੀ ਮੁਸ਼ਕਿਲ ਨਾ ਆਵੇ, ਇਸ ਲਈ ਕਿਸੇ ਨੂੰ ਸੜਕਾਂ ਦੀ ਨਾਜਾਇਜ਼ ਵਰਤੋਂ ਨਹੀਂ ਕਰਨ ਦਿੱਤੀ ਜਾਵੇਗੀ। ਉਹਨਾਂ ਇਹ ਵੀ ਕਿਹਾ ਕਿ ਹਸਪਤਾਲ ਨੂੰ ਪਹਿਲਾਂ ਨੋਟਿਸ ਭੇਜਿਆ ਜਾਵੇਗਾ, ਜੇਕਰ ਉਸ ਤੋਂ ਬਾਅਦ ਵੀ ਹਸਪਤਾਲ ਵੱਲੋਂ ਆਪਣੀ ਮਨਮਾਨੀ ਬੰਦ ਨਹੀਂ ਕੀਤੀ ਜਾਂਦੀ ਤਾਂ ਸਖਤ ਕਾਰਵਾਈ ਕੀਤੀ ਜਾਵੇਗੀ। ਇਸ ਮੌਕੇ ਜਦ PGI ਹਸਪਤਾਲ ਦੇ ਮੈਨੇਜਮੈਂਟ ਨਾਲ ਗੱਲ ਕਰਨੀ ਚਾਹੀ ਤਾਂ ਉਹਨਾਂ ਵੱਲੋਂ ਸਾਫ਼ ਮਨਾ ਕਰ ਦਿੱਤਾ ਗਿਆ।
ਦੇਖੋ, ਇਹ ਅਨਪਲਾਨਡ ਸਿਟੀ ਹੈਗੀ ਆ, ਪਰ ਫਿਰ ਵੀ ਮੇਅਰ ਸਾਹਿਬ ਤੇ ਕਮਿਸ਼ਨਰ ਸਾਹਿਬ ਕੋਸ਼ਿਸ਼ ਕਰ ਰਹੇ ਆ ਕਿ ਆਪਾਂ ਸ਼ਹਿਰ ਵਾਲਿਆਂ ਨੂੰ ਜ਼ਿਆਦਾ ਤੋਂ ਜ਼ਿਆਦਾ ਪਾਰਕਿੰਗ ਦੀਆਂ ਸਹੂਲਤਾਂ ਦਈਏ, ਤਾਂ ਕਿ ਜਿਹੜੀ ਆ ਜ਼ਿਆਦਾ ਵਹੀਕਲ ਵਧਣ ਕਰਕੇ ਜਿਹੜਾ ਕੰਜੈਸ਼ਨ ਆ, ਉਹਨੂੰ ਦੂਰ ਕੀਤਾ ਜਾ ਸਕੇ। ਉਹਦੇ ਲਈ ਅਸੀਂ ਪਾਰਕਿੰਗਾਂ ਜਿਹੜੀਆਂ ਰੋਡ ਸਾਈਡ ਤੇ ਵੀ ਬਣਾ ਰਹੇ ਹਾਂ, ਕੁਝ ਪਾਰਕਿੰਗਾਂ ਆਉਣ ਵਾਲੇ ਟਾਈਮ ਦੇ ਵਿੱਚ ਹੋਰ ਵੀ ਕੰਸਟਰਕਟ ਕੀਤੀਆਂ ਜਾਣਗੀਆਂ।
ਸਰ, ਦੇਖਿਆ ਜਾਵੇ ਜੇ ਜਲੰਧਰ 'ਚ ਹਸਪੀਟਲ ਆ ਕਈ, ਉਹਨਾਂ ਕੋਲ ਆਪਣੀ ਪਾਰਕਿੰਗ ਵੀ ਹੈਗੀ ਆ, ਉਹ ਫਿਰ ਵੀ ਬੇਜੂਦਾ ਹੀ ਪਾਰਕਿੰਗਾਂ ਬਾਹਰ ਲਗਾਉਂਦੇ ਆ। ਸਕੂਲ ਨਾਲ ਲਾ ਕੇ ਸਕੂਲ ਆ, ਬੱਚਿਆਂ ਨੂੰ ਬਹੁਤ ਪਰੇਸ਼ਾਨੀ ਹੁੰਦੀ ਹੈ ਜਾਂਦੇ ਵਕਤ।
ਦੇਖੋ, ਜਿੰਨੀਆਂ ਵੀ ਕਮਰਸ਼ੀਅਲ ਬਿਲਡਿੰਗਾਂ ਜਿਨ੍ਹਾਂ ਚੋਂ ਹਸਪੀਟਲ ਨੇ, ਉਹਨਾਂ ਸਾਰੀਆਂ ਦੀਆਂ ਬੇਸਮੈਂਟਾਂ ਜਾਂ ਪਾਰਕਿੰਗਾਂ ਸਾਈਡ ਦੇ ਉੱਤੇ ਪਾਸ ਹੁੰਦੀਆਂ ਨੇ, ਫਿਰ ਹੀ ਜਿਹੜਾ ਹਸਪੀਟਲ ਦਾ ਨਕਸ਼ਾ ਪਾਸ ਹੁੰਦਾ ਹੈ। ਅਗਰ ਕੋਈ ਕਿਸੇ ਇਦਾਂ ਦੀ ਗੱਲ ਧਿਆਨ ਚ ਆਉਂਦੀ ਹੈ ਵੀ ਉਹ ਆਪਣੀ ਬੇਸਮੈਂਟ ਨੂੰ ਯੂਜ਼ ਨਹੀਂ ਕਰ ਰਹੇ, ਗੱਡੀਆਂ ਬਾਹਰ ਪਾਰਕ ਕਰਾ ਰਹੇ, ਤਾਂ ਉਹਨਾਂ ਦੇ ਖਿਲਾਫ ਐਕਸ਼ਨ ਲਿਆ ਜਾਵੇਗਾ।
ਸਰ, ਕੀ ਕਾਰਵਾਈ ਹੋਏਗੀ ਇਹਨਾਂ ਤੇ?
ਹਾਂ, ਉਹਨਾਂ ਨੂੰ ਨੋਟਿਸ ਦਿੱਤਾ ਜਾਏਗਾ, ਜੋ ਕਾਨੂੰਨੀ ਕਾਰਵਾਈ ਬਣਦੀ ਉਹ ਸਾਰੀ ਉਹਨਾਂ ਦੇ ਅਗੇਂਸਟ ਕੀਤੀ ਜਾਏਗੀ।